ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਦੁਪਹਿਰ ਤੋਂ ਬਾਅਦ ਦੇ ਮੌਸਮ ਦੀ, ਜਾਣੀ ਕਿ 2 ਵਜੇ ਤੋਂ ਲੈ ਕੇ ਦੇਰ ਸ਼ਾਮ ਤੱਕ ਦੇ ਮੌਸਮ ਦੀ, ਕਿ ਰਾਤ ਤੱਕ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਦੋਸਤੋ ਥੋੜ੍ਹੀ ਜਿਹੀ ਗਲੇ ਦੇ ਵਿੱਚ ਪ੍ਰੋਬਲਮ ਹੈ, ਇਸ ਕਰਕੇ ਆਵਾਜ਼ ਥੋੜ੍ਹੀ ਜਿਹੀ ਕਲੀਅਰ ਘੱਟ ਹੀ ਸੁਣਾਈ ਦੇਊਗੀ ਤੁਹਾਨੂੰ, ਇਸ ਕਰਕੇ ਮਾਫੀ ਚਾਹਾਂਗੇ ਪਹਿਲਾਂ ਹੀ। ਅਤੇ ਤੁਹਾਨੂੰ ਇਹ ਅਪਡੇਟ ਦੇ ਦਈਏ ਕਿ 2 ਵਜੇ ਤੋਂ ਲੈ ਕੇ ਮੌਸਮ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਵਿਗੜਦਾ ਹੋਇਆ, ਕਹਿ ਸਕਦਾ ਬਦਲਦਾ ਹੋਇਆ ਨਜ਼ਰ ਆਊਗਾ ਵੱਖ ਵੱਖ ਖੇਤਰਾਂ ਦੇ ਵਿੱਚ। ਤੁਹਾਨੂੰ ਇਹ ਵੀ ਦਿਖਾਵਾਂਗੇ ਸੈਟਲਾਈਟ ਦੇ ਮੁਤਾਬਕ ਵੀ ਕਿੱਥੇ ਕੁ ਜਿਹੜੀ ਬੱਦਲਵਾਈ ਪਹੁੰਚੀ ਹੋਈ ਹੈ, ਜਿਹੜੀ ਕਿ ਅਸੀਂ ਤੁਹਾਨੂੰ ਸਵੇਰ ਦੇ ਸਮੇਂ ਦਿਖਾਇਆ ਸੀ ਕਿ ਲਹਿੰਦੇ ਪੰਜਾਬ ਦੇ ਵਿੱਚ ਹੈ ਅਤੇ ਥੋੜ੍ਹੀ ਜਿਹੀ ਆਪਣੇ ਦੱਖਣੀ ਇਲਾਕੇ ਸੀ ਅਤੇ ਕੁਝ ਉੱਤਰੀ ਹਿੱਸੇ ਸੀ ਜਿਨ੍ਹਾਂ ਦੇ ਵਿੱਚ ਸਵੇਰ ਦੇ ਸਮੇਂ ਐਂਟਰੀ ਮਾਰੀ ਸੀ ਇਸ ਬੱਦਲਵਾਈ ਨੇ। ਉਸ ਤੋਂ ਬਾਅਦ ਹੌਲੀ ਹੌਲੀ ਹਵਾਵਾਂ ਦੀ ਦਿਸ਼ਾ ਵੀ ਤੇਜ਼ ਹੋਈ ਹੈ ਅਤੇ ਉਦੋਂ ਬਾਅਦ ਮੌਸਮ ਦੇ ਵਿੱਚ ਜਿਹੜੀ ਕਰਵਟ ਵੀ ਆਈ ਹੈ, ਬੱਦਲਵਾਈ ਪਹੁੰਚੀ ਹੈ। ਅਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਅਤੇ ਬਾਕੀ ਦੋਸਤੋ, ਸ਼ੁਰੂ ਕਰਦੇ ਅੱਜ ਫਿਰ ਆਪਾਂ ਹੁਣ 2 ਵਜੇ ਤੋਂ ਬਾਅਦ ਦੇ ਮੌਸਮ ਦੀ ਤਾਜ਼ਾ ਅਪਡੇਟ। ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ 2 ਵਜੇ ਦੇ ਕਰੀਬ ਜਿਹੜੀ ਬੱਦਲਵਾਈ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਪਹੁੰਚੀ ਹੈ ਅਤੇ ਬਾਰਿਸ਼ ਜਿਹੜੇ ਆਪਾਂ ਕਹਿ ਸਕਦੇ ਮੀਂਹ ਦੀ ਵਰਖਾ ਦੀ ਜਿਹੜੀ ਸੰਭਾਵਨਾ ਉਹ 12% ਜਿਹੜੇ ਚਾਂਸ ਜਾਪ ਰਹੇ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਉਸ ਤੋਂ ਬਾਅਦ 3 ਵਜੇ ਦੀ ਗੱਲ ਕਰਾਂਗੇ। 3 ਕੁ ਵਜੇ ਦੇ ਕਰੀਬ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਬੱਦਲਵਾਈ ਪਹੁੰਚੀ ਹੋਈ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖ ਸਕਦੇ ਹੋ 15% ਚਾਂਸ ਨੇ। 15% ਚਾਂਸ ਦੇ ਵਿੱਚ ਇਹ ਆ ਜਾਂਦਾ ਦੋਸਤੋ ਕਿ ਬੱਦਲਵਾਈ ਬਣੀ ਰਹੂਗੀ 80% ਇਲਾਕੇ ਦੇ ਵਿੱਚ, ਸਿਰਫ ਥੋੜ੍ਹੇ ਬਹੁਤ ਜਿਹੜੀ ਕਿਣਮਣ ਕਣੀ ਬੂੰਦਾਬਾਂਦੀ ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਜਿਹੜਾ ਉਹ ਹੋ ਸਕਦਾ। ਉਸ ਤੋਂ ਬਾਅਦ 4 ਵਜੇ ਦੀ ਗੱਲ ਕਰਾਂਗੇ। 4 ਵਜੇ ਵੀ ਮੌਸਮ ਇਸੇ ਤਰ੍ਹਾਂ ਦਾ ਰਹੂਗਾ, ਤੁਸੀਂ ਦੇਖ ਸਕਦੇ ਹੋ ਬੱਦਲਵਾਈ ਵਾਲਾ ਬਣਿਆ ਰਹੂਗਾ, ਕਿਤੇ ਹਲਕੀ ਫੁਲਕੀ ਕਿਣਮਣ ਕਣੀ ਗਿਰ ਜੂਗੀ। ਇਸੇ ਤਰ੍ਹਾਂ 5 ਵਜੇ ਵੀ 12% ਚਾਂਸ ਨੇ, ਕਿਉਂਕਿ ਬੱਦਲਵਾਈ ਦੇ ਅਸਾਰ ਦੋਸਤੋ ਬਣੇ ਰਹਿਣਗੇ, ਕਿਉਂਕਿ ਬੱਦਲਵਾਈ ਇਹ ਬਣੀ ਰਹੂਗੀ। 6 ਵਜੇ ਵੀ ਬੱਦਲਵਾਈ ਬਣੀ ਰਹੂਗੀ, ਥੋੜ੍ਹਾ ਜਿਹਾ ਮੀਂਹ ਦੀਆਂ ਕਾਰਵਾਈਆਂ ਵੱਧ ਜਾਣਗੀਆਂ, 13% ਹੋ ਜਾਣਗੀਆਂ। ਉਸ ਤੋਂ ਬਾਅਦ 14% ਬਣੇ ਨੇ 7 ਵਜੇ ਦੇ ਕਰੀਬ, ਤੁਸੀਂ ਦੇਖ ਸਕਦੇ ਹੋ 7 ਵਜੇ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਫਿਰ 8 ਵਜੇ ਮੀਂਹ ਦੀਆਂ ਕਾਰਵਾਈਆਂ ਜਿਹੜੇ 24% ਹੋ ਜਾਣਗੀਆਂ, ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਛਿੱਟਾ ਸਰਾਟਾ ਜਿਹੜਾ ਗਰਜ ਲਿਸ਼ਕ ਦੇ ਨਾਲ ਉਹ ਸ਼ੁਰੂ ਹੋ ਜਾਊਗਾ। 9 ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸ਼ੁਰੂ ਹੋ ਜਾਣਗੀਆਂ ਅੱਜ, ਜਾਣੀ ਕਿ 14 ਤਰੀਕ ਨੂੰ। 14 ਤਰੀਕ ਨੂੰ ਦੇਰ ਸ਼ਾਮ ਨੂੰ ਰਾਤ ਦੇ ਸਮੇਂ ਤੱਕ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ 50% ਤੋਂ ਉੱਪਰ ਜਿਹੜੇ ਚਾਂਸ ਨੇ ਇਹ ਮੀਂਹ ਦੇ ਸੰਭਾਵਨਾ ਦੇ ਬਣ ਰਹੇ ਨੇ। ਕਿ ਕੱਲ੍ਹ ਵੀ 13 ਤਰੀਕ ਨੂੰ ਇੱਕ ਹਰਿਆਣੇ ਦੇ ਵਿੱਚ ਰਵਾੜੀ ਇਲਾਕਾ, ਜਿੱਥੇ ਗਰਜ ਲਿਸ਼ਕ ਦੇ ਨਾਲ ਗੜਗੜਾਹਟ ਦੇ ਨਾਲ ਗੜੇਮਾਰੀ ਹੋਈ ਹੈ, ਜਿਹੜੀ ਤੁਹਾਨੂੰ ਅਸੀਂ ਇੱਕ ਅਪਡੇਟ ਵੀਡੀਓ ਦੇ ਰਾਹੀਂ ਵੀ ਦਿੱਤੀ ਹੈ। ਦੋਸਤੋ, ਮੌਸਮ ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਉੱਤੇ। ਪਹਿਲਾਂ ਆਪਾਂ ਇੱਕ ਪ੍ਰਾਈਵੇਟ ਸੰਸਥਾ ਦਾ ਜਿਹੜਾ ਰਡਾਰ ਆ ਉਹ ਦੇਖ ਲਈਏ ਕਿ ਉਸ ਦੇ ਵਿੱਚ ਬੱਦਲਵਾਈ ਕਿੱਥੇ ਕਿੱਥੇ ਪਹੁੰਚੀ ਹੋਈ ਹੈ ਅਤੇ ਮੀਂਹ ਦੀਆਂ ਕਾਰਵਾਈਆਂ ਕਿੰਨੇ ਕੁ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਉਹ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ ਸਾਂਝਾ ਕਰ ਰਹੇ ਹਾਂ। ਦੋਸਤੋ, ਦੇਖ ਸਕਦੇ ਹੋ ਹਰਿਆਣੇ ਦੇ ਕੈਂਥਲ ਦੇ ਕੋਲ ਇਹ ਪਹੁੰਚਿਆ ਹੋਇਆ। ਕਈ ਇਲਾਕਿਆਂ ਦੇ ਵਿੱਚ ਮੰਨ ਲਓ ਇਹ ਸਿਸਟਮ ਜਿਹੜਾ ਪਹੁੰਚਿਆ ਹੋਇਆ। ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਕਿ ਬੱਦਲਾਂ ਦੀ ਆਵਾਜਾਈ ਜਿਹੜੇ ਗ੍ਰੀਨ ਕਲਰ ਦੀ ਲੰਘਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੇ ਨਾਲ 25 ਤੋਂ 30% ਕੁਝ ਖੇਤਰਾਂ ਦੇ ਵਿੱਚ, ਕੁਝ ਦੇ ਵਿੱਚ 30 ਤੋਂ 50% ਜਿਹੜੇ ਚਾਂਸ ਬਣਦੇ ਹੋਏ ਨਜ਼ਰ ਹੁੰਦੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਐਂਟਰੀ ਹੋ ਚੁੱਕੀ ਹੈ, ਇੱਧਰ ਰਾਜਸਥਾਨ ਦੇ ਵਿੱਚ, ਇੱਧਰ ਹਰਿਆਣੇ ਦੇ ਵਿੱਚ ਵੀ ਕਿਤੇ ਕਿਤੇ ਕਿਣਮਣ ਕਣੀ ਹੋ ਜਾਂਦੀ ਆ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਹੋ ਜਾਂਦੀ ਆ। ਲੁਧਿਆਣਾ ਦੇ ਵਿੱਚ ਵੀ ਆ, ਪਟਿਆਲੇ ਦੇ ਵਿੱਚ ਵੀ ਬੱਦਲਵਾਈ ਹੈ, ਚੰਡੀਗੜ੍ਹ ਅਤੇ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਐਂਟਰੀ ਕਰ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਤੁਹਾਨੂੰ ਅਸੀਂ ਲਾਈਵ ਜਿਹੜੀ ਅਪਡੇਟ ਇਹ ਦਿਖਾ ਰਹੇ ਹਾਂ ਦੋਸਤੋ। ਜਿਹੜੇ ਗ੍ਰੀਨ ਕਲਰ ਦੇ ਹਿੱਸੇ ਨੇ, ਇਹਨਾਂ ਦੇ ਵਿੱਚ ਇਹ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਕਿਣਮਣ ਕਣੀ, ਕਿਤੇ ਹਲਕੀ ਬੂੰਦਾਬਾਂਦੀ, ਕਿਤੇ ਬੱਦਲਵਾਈ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ। ਜਿੱਥੇ ਥੋੜ੍ਹੇ ਸੰਘਣੇ ਗਾੜ੍ਹੇ ਬੱਦਲ ਨੇ ਹਰੇ ਰੰਗ ਦੇ ਵਿੱਚ, ਇੱਥੇ ਥੋੜ੍ਹੇ ਮੀਂਹ ਦੀਆਂ ਕਾਰਵਾਈਆਂ ਜ਼ਿਆਦਾ ਤੇਜ਼ ਹੋ ਰਹੀਆਂ ਨੇ। ਜਿੱਥੇ ਹਲਕਾ ਹਰਾ ਥੋੜ੍ਹਾ ਜਿਹਾ, ਇੱਥੇ ਥੋੜ੍ਹੇ ਜਿਹੇ ਘੱਟ ਨੇ, ਇੱਥੇ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ ਅਤੇ ਇਹ ਮੌਸਮ ਜਿਹੜਾ ਇਸੇ ਤਰ੍ਹਾਂ ਬਣਿਆ ਰਹੂਗਾ। ਅੱਗੇ ਵੱਲ ਨੂੰ ਬੱਦਲ ਨੇ ਜਿਹੜੇ ਇਹ ਜਾ ਰਹੇ ਨੇ। ਇਸ ਤਰ੍ਹਾਂ ਤੁਸੀਂ ਤਸਵੀਰ ਦੇਖ ਸਕਦੇ ਹੋ, ਇੱਧਰ ਪਹਾੜੀ ਇਲਾਕੇ ਵਿੱਚ ਬਰਫ਼ਬਾਰੀ ਵੀ ਜਿਹੜੀ ਉਹ ਹੋ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਦੋਸਤੋ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ। ਹੁਣ ਆਪਾਂ ਲੈ ਚੱਲਦੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਉੱਤੇ ਕਿ ਉੱਥੇ ਕਿੰਨੇ ਕੁ ਜਿਹੜੇ ਪ੍ਰਭਾਵ ਨੇ ਬਣਦੇ ਹੋਏ ਨਜ਼ਰ ਆ ਰਹੇ ਨੇ, ਮੌਸਮ ਦੇ ਵਿੱਚ ਕੀ ਕਰਵਟ ਆਈ ਹੋਈ ਹੈ। ਜੋ ਹੁਣ ਤੱਕ ਦੀ ਅਪਡੇਟ ਆਈ ਹੈ ਦੋਸਤੋ, ਉਹ ਇਹੀ ਹੈ ਕਿ ਦੇਖੋ, ਜਿੱਥੇ ਵੀ ਨਿਊਜ਼ ਦੇਖ ਰਹੇ ਆਪਾਂ ਤਾਂ ਉਹਦੇ ਵਿੱਚ ਵਿਗੜੇਗਾ ਪੰਜਾਬ ਕਾ ਮੌਸਮ, ਆਂਧੀ ਤੂਫਾਨ ਕੇ ਸਾਥ ਬਾਰਿਸ਼ ਕਾ ਅਲਰਟ। ਦੋਸਤੋ, ਸਾਰੇ ਨਿਊਜ਼ ਦੇ ਉੱਤੇ ਵੀ ਇਹੀ ਜੋ ਅਪਡੇਟ ਆ ਰਹੀ ਹੈ ਕਿ ਅੱਜ ਮੌਸਮ ਹੈ ਜਿਹੜਾ ਕਰਵਟ ਲਊਗਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਹਲਕੀ ਫੁਲਕੀ ਕਿਣਮਣ ਕਣੀ ਹੋ ਵੀ ਚੁੱਕੀ ਹੈ, ਕੁਝ ਦੇ ਵਿੱਚ ਹਜੇ ਹੋਣੀ ਹੈ। ਅਤੇ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ ਉਹ ਵੀ ਦੇਖ ਸਕਦੇ ਹੋ। ਜਿਹੜਾ ਸਿਸਟਮ ਆ ਸਵੇਰ ਦੇ ਸਮੇਂ ਇੱਥੇ ਦਿਖਾਈ ਦਿੱਤਾ ਸੀ, ਬਹੁਤ ਸਾਰੇ ਦੋਸਤਾਂ ਨੇ ਦੇਖੀ ਹੋਊ ਸਵੇਰ ਦੀ ਵੀਡੀਓ, ਪਰੰਤੂ ਇਸ ਸਮੇਂ ਇਹ ਪੂਰੇ ਪੰਜਾਬ ਦੇ ਵਿੱਚ ਇੱਧਰ ਪੰਜਾਬ, ਰਾਜਸਥਾਨ ਨੂੰ ਅਤੇ ਹਰਿਆਣੇ ਨੂੰ ਵੀ ਕਵਰ ਕਰ ਚੁੱਕਾ, ਦਿੱਲੀ ਅਤੇ ਇੱਧਰ ਦਿੱਲੀ ਦੇ ਵਿੱਚ ਵੀ ਅਤੇ ਹਿਮਾਚਲ, ਜੰਮੂ ਦੇ ਵਿੱਚ ਵੀ, ਇੱਧਰ ਲਹਿੰਦੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹ ਇੱਕ ਸਿਸਟਮ ਹੈ ਜਿਹੜਾ ਪੈਦਾ ਹੋ ਚੁੱਕਿਆ ਹੈ। ਪੂਰੀ ਤਸਵੀਰ ਦੇਖ ਸਕਦੇ ਹੋ ਦੋਸਤੋ, ਬਣੀ ਹੋਈ ਹੈ ਇਸ ਤਰ੍ਹਾਂ ਕਿ ਮੀਂਹ ਦੀਆਂ ਕਾਰਵਾਈਆਂ ਵੀ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਹੋ ਰਹੀਆਂ ਨੇ। ਸਿਰਫ ਥੋੜ੍ਹੇ ਜਿਹੇ ਇਲਾਕਿਆਂ ਦੇ ਵਿੱਚ ਬੱਦਲਵਾਈ ਘੱਟ ਹੈ, ਪਰੰਤੂ ਬੱਦਲਵਾਈ ਇੱਥੇ ਵੀ ਹੈ। ਜਾਣੀ ਕਿ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ 80 ਤੋਂ 85% ਇਲਾਕੇ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਛਾ ਚੁੱਕੀ ਹੈ। ਕੁਝ ਦੇ ਵਿੱਚ ਬੱਦਲਵਾਈ ਸੰਘਣੀ ਹੈ, ਕੁਝ ਦੇ ਵਿੱਚ ਹਲਕੀ ਹੈ, ਕੁਝ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਕੁਝ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਟੁੱਟਵੇਂ ਰੂਪ ਦੇ ਵਿੱਚ ਛਿੱਟਾ ਛਰਾਟਾ ਹੋ ਰਿਹਾ, ਕੁਝ ਦੇ ਵਿੱਚ ਥੋੜ੍ਹੀ ਬਹੁਤ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਤੇਜ਼ ਹਵਾ ਵੀ ਚੱਲਦੀ ਹੈ, ਜਿਹਦੇ ਨਾਲ ਕਣਕਾਂ ਦੀ ਫਸਲ ਨੂੰ ਜਿਹੜਾ ਨੁਕਸਾਨ ਆ ਉਹ ਹੋ ਜਾਂਦਾ, ਜਾਂ ਸਰ੍ਹੋਂ ਦੀ ਫਸਲ ਆ ਉਹਨੂੰ ਨੁਕਸਾਨ ਹੋ ਜਾਂਦਾ, ਕਿਉਂਕਿ ਤੇਜ਼ ਹਵਾ ਚੱਲਣ ਦੇ ਨਾਲ ਇਹ ਥੋੜ੍ਹੀ ਜਿਹੀ ਫਸਲਾਂ ਢਹਿ ਢੇਰੀ ਹੋ ਜਾਂਦੀਆਂ ਨੇ। ਅਤੇ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਰਾਤ ਦੇ ਸਮੇਂ ਗੜੇਮਾਰੀ ਦੀ ਜਿਹੜੀ ਵੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਦੋਸਤੋ, ਰਾਤ ਦੀ ਵੀਡੀਓ ਰਾਤ ਦੇ ਸਮੇਂ ਦੀ ਅਪਡੇਟ ਦੇਵਾਂਗੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿਹੜੀ ਸੈਟਲਾਈਟ ਦੀ ਤਸਵੀਰ ਆ ਉਹ ਵੀ ਬਦਲ ਰਹੀ ਹੈ। ਤੁਸੀਂ ਸਵੇਰ ਦੀ ਵੀਡੀਓ ਵੀ ਦੇਖਿਓ, ਹੁਣ ਦੀ ਵੀਡੀਓ ਵੀ ਦੇਖਿਓ, ਕਿਉਂਕਿ ਸਵੇਰ ਦੇ ਸਮੇਂ ਪਰਸੈਂਟੇਜ ਬਹੁਤ ਘੱਟ ਸੀ ਅਤੇ ਹੁਣ ਜਿਹੜੀ 9 ਕੁ ਵਜੇ ਦੇ ਕਰੀਬ ਜਾ ਕੇ, ਰਾਤ ਦੇ 9 ਵਜੇ ਦੇ ਕਰੀਬ ਜਾ ਕੇ 52% ਹੋ ਚੁੱਕੀ, ਜਿਹੜੇ ਕਿ 50% ਤੋਂ ਉੱਪਰ ਆ, ਅੱਧ ਤੋਂ ਉੱਪਰ ਆ। ਇਸ ਕਰਕੇ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਆਪਾਂ ਨੂੰ ਜਾਪਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਤਾਪਮਾਨ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਤਾਪਮਾਨ ਵਧਣੇ ਸ਼ੁਰੂ ਹੋਏ ਵੇ ਨੇ। ਤਾਪਮਾਨ 31 ਡਿਗਰੀ ਤੋਂ ਪਲੱਸ ਹੀ ਦਰਜ ਕੀਤੇ ਜਾ ਰਹੇ ਨੇ ਵੱਖ ਵੱਖ ਖੇਤਰਾਂ ਦੇ ਵਿੱਚ, ਅਤੇ ਇਸੇ ਤਰ੍ਹਾਂ ਰਾਤਾਂ ਦੇ ਤਾਪਮਾਨ ਵੀ ਜਿਹੜੇ ਪਲੱਸ ਹੀ ਦਰਜ ਕੀਤੇ ਜਾਣਗੇ ਅਤੇ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਇਹ ਸੰਭਾਵਨਾ ਬਣੀ ਹੋਈ ਹੈ। ਤੁਸੀਂ ਬੱਦਲਵਾਈ ਵੀ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਬਣੀ ਹੋਈ ਹੈ, ਇੱਧਰ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ, ਇਸ ਤਰ੍ਹਾਂ ਵੱਖ ਵੱਖ ਲਹਿੰਦੇ ਵਾਲੀ ਸਾਈਡ ਵੀ, ਪੰਜਾਬ ਵਾਲੀ ਸਾਈਡ ਵੀ ਜਿਹੜੀ ਇਹ ਬੱਦਲਵਾਈ ਬਣੀ ਹੋਈ ਹੈ। ਤਾਂ ਹੋਰ ਕੋਈ ਅਪਡੇਟ ਆਊਗੀ ਤਾਂ ਜ਼ਰੂਰ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਫਿਲਹਾਲ ਕੋਈ ਤਕੜਾ ਜ਼ਿਆਦਾ ਵੱਡਾ ਅਲਰਟ ਨਹੀਂ ਹੈਗਾ ਵੀ ਮੀਂਹ ਲਗਾਤਾਰ ਭਾਰੀ ਮੀਂਹ ਆ ਜਿਹੜਾ ਉਹ ਪਊਗਾ। ਸਿਰਫ ਕੁਝ ਖੇਤਰਾਂ ਦੇ ਵਿੱਚ ਹਲਕਾ ਦਰਮਿਆਨਾ ਕਿਣਮਣ ਕਣੀ ਵਾਲਾ, ਕੁਝ ਦੇ ਵਿੱਚ ਥੋੜ੍ਹਾ ਜਿਹਾ ਤੇਜ਼ ਸਰਾਟਾ ਜਿਹਾ ਪੈ ਜਾਊਗਾ ਇੱਕਾ ਦੁੱਕਾ ਖੇਤਰਾਂ ਦੇ ਵਿੱਚ, ਅਤੇ ਕੁਝ ਕੁ ਦੇ ਵਿੱਚ ਜਿਹੜੀ ਬੱਦਲਵਾਈ ਇਸੇ ਤਰ੍ਹਾਂ ਲੰਘਦੀ ਰਹੂਗੀ, ਤਾਂ ਮੀਂਹ ਕਿਸੇ ਇਲਾਕੇ ਦੇ ਵਿੱਚ ਨਹੀਂ ਪਊਗਾ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਰਲਵਾਂ ਮਿਲਵਾਂ ਜਿਹਾ ਰਹੂਗਾ। ਰਾਤ ਦੀ ਵੀਡੀਓ ਆਪਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ ਦੋਸਤੋ, ਤੁਸੀਂ ਬਣੇ ਰਹੋ। ਜਿੰਨੇ ਵੀ ਦੋਸਤ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਅਤੇ ਚੈਨਲ ਨੂੰ ਔਰ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਾਇਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।